ਪਿਛਲੇ ਲੰਬੇ ਸਮੇਂ ਤੋਂ ਬਹੁਤ ਸਾਰੀਆਂ ਬੇਅਦਬੀਆਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਘਟਨਾ ਵਾਪਰ ਰਹੀਆਂ ਐਵੇਂ ਦੀਆਂ। ਮੈਂ ਥੋੜ੍ਹਾ ਜਿਹਾ ਸਾਨੂੰ ਪਿਛੋਕੜ ਵੱਲ ਵੀ ਲਿਜਾਣਾ ਚਾਹੁੰਦਾ ਕਿ ਵੀਹ ਸੌ ਅਠਾਰਾਂ ਦੇ ਵਿੱਚ ਅਠਾਰਾਂ ਦਸੰਬਰ ਨੂੰ ਸ਼੍ਰੀ ਹਰਿਮੰਦਰ ਸਾਹਿਬ ਜੀ ਵਿਖੇ ਇੱਕ ਘਟਨਾ ਹੋਈ। ਉਹ ਘਟਨਾ ਏਡੀ ਖਤਰ ਆਪਣੇ ਹਿਰਦੇ ਵਾਚਕ ਸੀ ਕਿ ਸਾਰਿਆਂ ਨੇ ਉਹਦਾ ਵੱਡਾ ਦੁੱਖ ਮਹਿਸੂਸ ਕੀਤਾ। ਉਹ ਜਿਹੜਾ ਸ਼ਖਸ ਜਿਹਨੂੰ ਲੋਕਾਂ ਨੇ ਰਲ ਕੇ ਸਾਰਾ ਉਹਦਾ ਜੋ ਕੁਝ ਹੋਇਆ ਤੁਹਾਨੂੰ ਮੀਡੀਆ ਦੇ ਵਿੱਚ ਸਾਰਾ ਕੁਝ ਪਤਾ, ਉਹਦੀ ਡੈੱਡ ਬਾਡੀ ਦੇ ਵਿੱਚ ਅਸੀਂ ਉਸ ਵੇਲੇ ਦੀ ਸਰਕਾਰ ਨੂੰ ਬਹੁਤ ਜ਼ੋਰ ਲਾਇਆ ਕਿ ਇਹਦਾ ਡੀਐਨਏ ਕਰਕੇ ਕਿਤੇ ਪਤਾ ਕਰਾਇਆ ਜਾਵੇ ਵੀ ਇਹਦਾ ਕੀ ਹੈਗਾ, ਪਿਛੋਕੜ ਕੀ ਆ। ਪਰ ਉੱਥੇ ਦਾ ਉੱਥੇ ਰੁਲ ਗਿਆ, ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਉਹ ਤੋਂ ਬਾਅਦ ਸੌ ਬਹੁਤ ਸਾਰੇ ਬੇਅਦਬੀਆਂ ਦੇ ਦੌਰ ਚੱਲੇ ਆ, ਪਰ ਉਹਨਾਂ ਦਾ ਸਰਕਾਰ ਤੇ ਨਾ ਤਾਂ ਕੋਈ ਅਸਰ ਹੋਇਆ। ਪਰਚਾ ਦਰਜ ਕਰ ਲਿਆ, ਪਰਚਾ ਦਰਜ ਕਰਨ ਤੋਂ ਬਾਅਦ ਇੱਕ ਸਿਰ ਕੇਵਲ ਤਾਂ ਕੇਵਲ ਸ਼੍ਰੀ ਅਨੰਦਪੁਰ ਸਾਹਿਬ ਵਾਲੀ ਜਿਹੜੀ ਬੇਅਦਬੀ ਸੀ, ਉਹਦੇ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੈਰਵੀ ਕਰਕੇ ਉਹਨੂੰ ਪੰਜ ਸਾਲ ਕੈਦ ਕਰਵਾਈ। ਨਹੀਂ ਤਾਂ ਜਿੰਨੇ ਹੁਣ ਤੱਕ ਦੇ ਕੇਸ ਆ, ਕਿਸੇ ਕੇਸ ਦੇ ਵਿੱਚ ਸਰਕਾਰ ਨੇ ਕੋਈ ਇੰਟਰਸਟ ਨਹੀਂ ਲਿਆ, ਚਾਹੇ ਕਾਂਗਰਸ ਦੀ ਸੀ ਤੇ ਚਾਹੇ ਹੁਣ ਦੂਸਰੀ ਆ। ਕਿਸੇ ਦਾ ਚਲਾਨ ਟੂ ਕੋਰਟ ਨਹੀਂ ਹੋਇਆ ਤੇ ਉਹ ਜਿਹੜੇ ਫੜੇ ਵੀ ਗਏ ਆ, ਉਹ ਪ੍ਰੋਪਰ ਪ੍ਰੋਸੀਕਿਊਸ਼ਨ ਤੋਂ ਬਗੈਰ ਉਵੇਂ ਹੀ ਅੱਜ ਵੀ ਉਹ ਕੋਰਟ ਕੇਸ ਜਿਹੜੇ ਉਵੇਂ ਹੀ ਉਹ ਲਮਕਦੇ ਆ। ਸੋ ਪਿਛਲੇ ਦਿਨੀ ਮੈਂ ਇੱਕ ਪਟਿਆਲੇ ਦੀ ਘਟਨਾ ਹੋਈ ਬਹੁਤ, ਉਹ ਵੀ ਹਿਰਦੇ ਬਾਚਕ ਸੀ। ਉਹਦੇ ਵਿੱਚ ਵੀ ਉਹ ਪਿੰਡ ਦਾ ਮੁੰਡਾ ਸੀ, ਪਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਕਿਸੇ ਨੇ ਵੀ ਉਹਨੂੰ ਸੀਰੀਅਸਲੀ ਨਹੀਂ ਲਿਆ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਲੋਂ ਹਦਾਇਤ ਹੋਈ, ਗਿਆਨੀ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਉੱਥੇ ਗਏ, ਉਹ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਸੱਦ ਕੇ ਤੇ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਸੇਵਾ ਲਾਈ ਗਈ ਤਾਂ ਕਿ ਅੱਗੇ ਤੋਂ ਸੁਚੇਤ ਹੋਵੋ। ਸੋ ਮੇਰਾ ਕਹਿਣ ਤੋਂ ਭਾਵ ਪਿਛਲੇ ਦਿਨੀ ਇਹ ਤੇਈ ਗਿਆਰਾਂ ਨੂੰ ਇੱਕ ਬਹੁਤ ਹੀ ਹਿਰਦੇਵਾਚਕ ਘਟਨਾ ਜਿਹੜੀ ਸੁਲਤਾਨਪੁਰ ਲੋਧੀ ਦੀ ਧਰਤੀ, ਜਦੋਂ ਸਤਿਗੁਰਾਂ ਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੀ, ਉਹ ਤੋਂ ਕੁਝ ਦਿਨ ਪਹਿਲਾਂ ਉਹ ਅਕਾਲ ਬੁੰਗਾ ਜਿਹੜਾ ਗੁਰਦੁਆਰਾ ਸਾਹਿਬ, ਜਿਹੜਾ ਬਿਲਕੁਲ ਸੁਲਤਾਨਪੁਰ ਸਤਿਗੁਰਾਂ ਦੇ ਪਵਿੱਤਰ ਸਥਾਨ ਦੇ ਮੋਹਰੇ ਆ, ਉੱਥੇ ਵੱਡੇ ਪੱਧਰ ਤੇ ਫਾਇਰਿੰਗ ਹੋਈ, ਜਿਹੜੀ ਸਾਰੇ ਮੀਡੀਆ ਦੇ ਵਿੱਚ ਨਸ਼ਰ ਵੀ ਹੋਈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆ। ਉਸ ਘਟਨਾ ਦੇ ਸਬੰਧ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਇੱਕ ਹਦਾਇਤ ਕਰਕੇ ਕਿਹਾ ਵੀ ਤੁਸੀਂ ਇਹਦੀ ਪੜਤਾਲ ਕਰੋ ਕਿ ਇਹ ਧਾਰਮਿਕ ਅਵਗਿਆ ਜਿਹੜੀ ਆ, ਇਹ ਕਿਹਦੇ ਹੁਕਮ ਨਾਲ ਹੋਈ ਆ। ਸੋ ਇੱਥੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਹਦੇ ਵਿੱਚ ਭਾਈ ਗੁਰਬਖਸ਼ ਸਿੰਘ ਖਾਲਸਾ, ਸਰਦਾਰ ਸਰਜੀਤ ਸਿੰਘ ਜੀ ਭਿੱਟੇਵਿੰਡ, ਸਰਦਾਰ ਕੁਲਵੰਤ ਸਿੰਘ ਮੰਨਣ, ਬੀਬੀ ਗੁਰਪ੍ਰੀਤ ਰੂਹੀ ਤੇ ਸਰਦਾਰ ਜਰਨੈਲ ਸਿੰਘ ਡੋਗਰਾਂ ਵਾਲਾ। ਇਹਦੇ ਕੋਆਰਡੀਨੇਟਰ ਦੇ ਨਾਲ ਤੌਰ ਦੇ ਉੱਤੇ ਸਰਦਾਰ ਗੁਰਿੰਦਰ ਸਿੰਘ ਸਾਡਾ ਐਡੀਸ਼ਨਲ ਸਕੱਤਰ ਸੀ। ਇਹ ਕਮੇਟੀ ਬਣਾ ਕੇ ਫਿਰ ਇਹ ਕਮੇਟੀ ਨੇ ਲਗਭਗ